ਬਹੁਤ ਹੀ ਸਤਿਕਾਰਯੋਗ ਸਮੂਹ ਖਾਲਸਾ ਜੀ, ਅੱਜ ਇੱਕ ਬੜਾ ਘਿਨਾਉਣਾ ਕੰਮ ਕੀਤਾ ਗਿਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਦੀ ਫਿਲੌਰ ਦੇ ਵਿੱਚ ਬੇਅਦਬੀ ਕੀਤੀ ਗਈ ਤੇ ਉਸ ਬੁੱਤ ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਤੇ ਫਿਰ ਇਹਦੇ ਬਾਰੇ ਜ਼ਿੰਮੇਵਾਰੀ ਗੁਰਪਤਵੰਤ ਸਿੰਘ ਪੰਨੂ, ਸੋ ਕਾਲਡ ਖਾਲਿਸਤਾਨੀ ਲੀਡਰ, ਨੇ ਲਈ ਹੈ ਔਰ ਬਹੁਤ ਬਕਵਾਸ ਮਾਰਿਆ ਉਸ ਬੰਦੇ ਨੇ ਔਰ ਇੱਦਾਂ ਲੱਗਦਾ ਜਿਵੇਂ ਕਿ ਉਹ ਪਾਗਲ ਹੋ ਗਿਆ ਹੁੰਦਾ। ਮਤਲਬ ਪਾਗਲਾਂ ਦੀ ਤਰ੍ਹਾਂ ਗੱਲਾਂ ਕੀਤੀਆਂ ਤੇ ਜਿਹੋ ਜਿਹੀਆਂ ਉਹ ਗੱਲਾਂ ਕਰਦਾ ਹੈ, ਉਹਦੇ ਨਾਲ ਜਿਹੜਾ ਇਹ ਸਾਡਾ ਦਲਿਤ ਸਮਾਜ ਹੈ ਤੇ ਸਿੱਖਾਂ ਵਿੱਚ ਪਾੜਾ ਪਾਉਣ ਦੇ ਯਤਨ ਕੀਤੇ ਗਏ ਆ। ਪਹਿਲਾਂ ਵੀ ਇਸ ਤਰ੍ਹਾਂ ਦਾ ਯਤਨ ਹੋਇਆ, ਹੁਣ ਇਹ ਵੱਡਾ ਯਤਨ ਕੀਤਾ ਗਿਆ ਤੇ ਬੀਜੇਪੀ ਤੇ ਆਰਐਸਐਸ, ਬੀਜੇਪੀ ਤੇ ਆਰਐਸਐਸ ਵਾਲੇ ਜਿਹੜੇ ਆ, ਉਹਨਾਂ ਦੀ ਇਹ ਨੀਤੀ ਹੈ। ਉਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਵੀ, ਪੂਰੇ ਦੇਸ਼ ਦੇ ਵਿੱਚ ਇਹ ਦਲਿਤਾਂ ਦਾ ਤੇ ਘੱਟ ਗਿਣਤੀਆਂ ਦਾ ਆਪਸੀ ਵਿੱਚ ਪਾੜਾ ਪਿਆ ਰਹੇ ਤਾਂ ਕਿ ਉਹਦਾ ਫਾਇਦਾ ਉਹ ਲੋਕ ਲੈ ਸਕਣ। ਉਹਨਾਂ ਦੀ ਹੀ ਨੀਤੀ ਨੂੰ, ਉਹਨਾਂ ਦੀ ਰਣਨੀਤੀ ਤੇ ਚੱਲ ਕੇ ਇਹ ਗੁਰਪਤਵੰਤ ਪੰਨੂ ਜਿਹੜਾ ਆ, ਇਹਨੇ ਆਰਐਸਐਸ ਤੇ ਬੀਜੇਪੀ ਦੀ ਸੇਵਾ ਕੀਤੀ। ਇਹ ਕੁਝ ਕਹਿ ਕੇ, ਇਹ ਕੁਝ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਬੋਲ ਕੇ, ਜਿਹੜੀ ਉਹਨੂੰ ਬਾਹਲੀ ਤਕਲੀਫ ਆ ਕਿ ਡਾਕਟਰ ਅੰਬੇਡਕਰ ਨੇ ਸੰਵਿਧਾਨ 'ਚ ਸਾਨੂੰ ਸਿੱਖਾਂ ਨੂੰ ਹਿੰਦੂ ਲਿਖਤਾ ਤੇ ਪ੍ਰੈਕਟੀਕਲ ਰੂਪ ਦੇ ਵਿੱਚ ਸਿੱਖ ਸਮਾਜ ਕੀ ਕਰਦਾ ਹੈ? ਹਿੰਦੂ ਦੀ ਕੀ ਡੈਫੀਨੇਸ਼ਨ ਹੈ? ਜਿਹੜਾ ਜਾਤ ਪਾਤ ਨੂੰ ਮੰਨਦਾ ਹੈ, ਉਹ ਹਿੰਦੂ ਹੈ। ਜਿਹੜਾ ਜਾਤ ਪਾਤ ਤੇ ਪਹਿਰਾ ਦਿੰਦਾ, ਉਹ ਹਿੰਦੂ ਹੈ। ਜਿਹੜਾ ਕੱਟੜਤਾਵਾਦ ਨਾਲ ਜਾਤ ਪਾਤ ਨੂੰ ਮੰਨਦਾ ਆ, ਮਨਾਉਂਦਾ ਆ, ਡੰਡੇ ਦੇ ਜ਼ੋਰ ਨਾਲ ਮੰਨਦਾ ਆ, ਉਹ ਸਾਰਾ ਕੁਝ ਜਿਹੜਾ ਕੁਰੀਤੀ, ਇਸ ਕੁਰੀਤੀ ਨੂੰ ਗ੍ਰਹਿਣ ਕਰੀ ਬੈਠਾ ਸਮਾਜ ਹੈ, ਉਹ ਹਿੰਦੂਵਾਦ ਦੀ ਸੇਵਾ ਕਰ ਰਿਹਾ ਹੈ। ਤੇ ਹਿੰਦੂਆਂ ਤੋਂ ਅਲੱਗ ਕਿਵੇਂ ਹੋ ਗਿਆ? ਇਹਨੂੰ ਬਾਹਲੀ ਤਕਲੀਫ ਜਿਸ ਪੁਆਇੰਟ ਨੂੰ ਇਹ ਲੈ ਰਿਹਾ ਆ ਇਹ ਗੁਰਪਤਵੰਤ ਪੰਨੂ, ਜੇ ਸੁਹਿਰਦ ਹੈ ਸਿੱਖਾਂ ਦੇ ਲਈ, ਜੇ ਸੁਹਿਰਦ ਹੈ ਸਿੱਖ ਥੀਮ ਦੇ ਲਈ, ਤਾਂ ਫਿਰ ਇਹ ਜਿਹੜੀਆਂ ਹਿੰਦੂਆਂ ਵਾਲੀਆਂ ਕੁਰਹਿਤਾਂ ਸਿੱਖਾਂ ਦੇ ਵਿੱਚ ਹੈਗੀਆਂ, ਇਹਨਾਂ ਨੂੰ ਦੂਰ ਕਰਨ ਦੇ ਵਿੱਚ ਉਹਨੂੰ ਕੰਮ ਕਰਨਾ ਚਾਹੀਦਾ, ਸਿਆਣਾ ਬਣਨਾ ਚਾਹੀਦਾ। ਹੈਰਾਨ ਆ ਅਸੀਂ ਉਸ ਦੇ ਪਾਗਲਪਨ ਤੇ। ਇਹਦੀ ਮੈਂ ਦਲਿਤ ਸਮਾਜ ਵੱਲੋਂ ਨਿੰਦਿਆ ਕਰਦਾ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸੀਨੀਅਰ ਆਗੂ ਹੋਣ ਦੇ ਨਾਤੇ ਪਾਰਟੀ ਵੱਲੋਂ ਵੀ ਇਹਦੀ ਪੁਰਜ਼ੋਰ ਨਿੰਦਿਆ ਕਰਦਾ। ਤੇ ਮੈਂ ਦੱਸਣਾ ਚਾਹੁੰਦਾ, ਇਹ 14 ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੁੱਤ ਤੋੜਨ ਦੀ ਗੱਲ ਕਰਦਾ। ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਥੇਦਾਰ, ਵਰਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਬੁੱਤ ਹੈ, ਉਹਨਾਂ ਦੀ ਰਾਖੀ ਕਰਾਂਗੇ। ਭੇਜੇ ਜਿਹੜੇ ਇਹਨੇ ਸੂਰਮੇ ਭੇਜਣੇ ਆ, ਦੇਖ ਲਾਂਗੇ।
ਤੇ ਇਸ ਕਰਕੇ ਸਾਡੇ ਦਲਿਤ ਸਮਾਜ ਨੂੰ ਵੀ ਸਮਝਣਾ ਪਏਗਾ, ਸਿੱਖ ਸਮਾਜ ਨੂੰ ਵੀ ਸਮਝਣਾ ਪਏਗਾ ਕਿ ਇਹ ਜਿਹੜਾ ਗੁਰਪਤਵੰਤ ਪੰਨੂ ਹੈ, ਇਹਦੀ ਅਸਲੀਅਤ ਸਾਹਮਣੇ ਆ ਗਈ ਹੈ। ਇਹ ਕਿਹਨਾਂ ਲਈ ਕੰਮ ਕਰ ਰਿਹਾ, ਕਿਹਨਾਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ, ਨਾਂ ਲੈ ਕੇ ਖਾਲਿਸਤਾਨ ਦਾ, ਸੇਵਾ ਕਿਹਨਾਂ ਦੀ ਇਹ ਕਰ ਰਹੇ ਆ, ਕਿਹਨਾਂ ਦੀ ਕਰਨਾ ਚਾਹੁੰਦੇ ਆ, ਇਹ ਅੱਜ ਕਲੀਅਰ ਹੋ ਗਿਆ ਉਹਦੀ ਆਪਦੀ ਸਟੇਟਮੈਂਟ ਤੋਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਡੇ ਲਈ ਬਹੁਤ ਸਤਿਕਾਰਯੋਗ, ਸਾਡੇ ਲਈ ਖਾਸ ਤੌਰ ਤੇ ਦਲਿਤਾਂ ਲਈ ਤਾਂ ਕੋਈ ਰੱਬ ਸਮਾਨ ਨੇ, ਤੇ ਜਿਹੜਾ ਫਿਰ ਸਾਡੇ ਰੱਬ ਤੇ ਚੋਟ ਕਰਦਾ ਹੈ, ਸਾਡਾ ਕੱਖ ਨਹੀਂ ਲੱਗਦਾ, ਕੁਛ ਨਹੀਂ ਲੱਗਦਾ, ਉਹਦੇ ਨਾਲ ਹਰ ਤਰ੍ਹਾਂ ਸਹਿਜ ਲਾਂਗੇ। ਸੋ ਇਹ ਸਾਡਾ ਮੈਸੇਜ ਹੈ। ਧੰਨਵਾਦ।